Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਜਦੋਂ ਵੀ ਬਿਜ਼ਨਸ ਐਡਵਾਈਜ਼ਰੀ ਕਾਉਂਸਲ ਦੀ ਮੀਟਿੰਗ ਹੁੰਦੀ ਰਹੀ ਹੈ, ਹਰ ਦਫਾ ਸਪੀਕਰ ਸਾਹਿਬ ਪ੍ਰੋਮਿਸ ਕਰਦੇ ਰਹੇ ਨੇ ਕਿ ਬਾਜਵਾ ਸਾਹਿਬ, ਮੈਂ ਸਰਕਾਰ ਨਾਲ ਗੱਲ ਕਰਕੇ ਤੁਹਾਨੂੰ ਯਕੀਨ ਦਿਵਾਨਾ ਕਿ ਅਸੀਂ ਤੁਹਾਨੂੰ ਪੂਰਾ ਟਾਈਮ ਬਹਿਸ ਦਾ ਦੇਵਾਂਗੇ। ਬਟ ਅਜੇ ਤੱਕ, ਅੱਜ 3.5 ਸਾਲ ਬੀਤਣ ਦੇ ਬਾਵਜੂਦ ਵੀ ਇੱਕ ਵੀ ਦਿਨ ਕਿਤੇ Law and Order the discussion, ਕਿਉਂਕਿ Law and Order ਨਿਰਾ ਲੋਕਾਂ ਦੀ ਜ਼ਿੰਦਗੀ, ਉਹਨਾਂ ਦੇ ਕਾਰੋਬਾਰ ਨਾਲ ਮਹਿਫੂਜ਼ ਹੀ ਨਹੀਂ, ਇੱਥੇ Law and Order ਦੇ ਵਿੱਚ ਵੱਡੇ ਪੈਮਾਨੇ ਤੇ ਜਿਹੜਾ ਡਰੱਗ ਪੰਜਾਬ ਦੇ ਆਲਮੋਸਟ ਹਰ ਘਰ ਦੇ ਵਿੱਚ ਨੌਜਵਾਨ ਬੱਚਿਆਂ ਦੇ ਜ਼ਰੀਏ ਐਂਟਰ ਕਰ ਚੁੱਕੇ ਆ। ਇੱਕ ਪਾਸੇ ਕਹਿੰਦੇ ਅਸੀਂ ਜੰਗ ਲੜ ਰਹੇ ਹਾਂ ਜੀ, ਗਰਾਊਂਡ ਦੇ ਉੱਤੇ ਕਿਉਂਕਿ ਮੈਂ ਵੀ ਆਪਣੇ ਹਲਕੇ ਦੇ ਵਿੱਚ ਅਕਸਰ ਜਾਂਦਾ ਰਹਿਣਾ ਐਂਡ ਮੈਂ ਬਕਾਇਦਾ ਤੌਰ ਵਿਦ ਕਨਵਿਕਸ਼ਨ ਇਹ ਗੱਲ ਤੁਹਾਨੂੰ ਕਹਿ ਰਿਹਾ, as responsible leader of the opposition, ਕਿਸੇ ਪਿੰਡ ਚਲੇ ਜਾਓ, ਕਿਸੇ ਕਸਬੇ ਚਲੇ ਜਾਓ, ਕਿਸੇ ਸ਼ਹਿਰ 'ਚ ਚਲੇ ਜਾਓ, ਇੱਕ ਆਨੇ ਦਾ ਵੀ ਇਹ ਜਿਹੜੀ ਪਰਸੈਪਸ਼ਨਲ ਬੈਟਲ ਹੈ, ਜਿਹਦੇ ਤੇ ਕਰੋੜਾਂ ਰੁਪਏ ਇਹਨਾਂ ਲਗਾ ਦਿੱਤੇ ਪ੍ਰੈਸ ਦੇ ਜ਼ਰੀਏ, ਕੋਈ ਇੱਕ ਆਨੇ ਦਾ ਵੀ ਫਰਕ ਹੈ। Ground reality is completely opposite to what the government is trying to portray. Police has completely failed. ਇਸ ਗੱਲ ਕਾਰਨ ਫੇਲ ਹੋਈ ਹੈ ਕਿ ਜਿੰਨੀਆਂ ਇਸ ਟਾਈਮ ਪੋਸਟਿੰਗਸ ਹੋ ਰਹੀਆਂ ਨੇ ਐਸਐਚਓਜ਼ ਦੀਆਂ, ਡੀਐਸਪੀਜ਼ ਦੀਆਂ, ਉਹ ਹਲਕਾ ਇੰਚਾਰਜਸ ਤੇ ਐਮਐਲਏਜ਼ ਤੇ ਮਿਨਿਸਟਰਸ ਦੇ ਕਹਿਣ ਤੇ ਹੋ ਰਹੀਆਂ ਨੇ। ਪੁਲਿਸ ਦੇ ਬਹੁਤ ਸਾਰੇ ਕਰਮਚਾਰੀ ਜਿਹੜੇ ਨੇ ਡਾਇਰੈਕਟਲੀ ਇਹਨਾਂ ਲੋਕਾਂ ਦੇ ਨਾਲ ਇਨ ਟੱਚ ਨੇ। ਇਹੀ ਪ੍ਰੈਸ ਤੇ ਆਪਣੇ ਵੀਰਾਂ ਭਰਾਵਾਂ ਦਾ, ਭੈਣਾਂ ਦਾ, ਸਾਰਿਆਂ ਨੂੰ welcome ਕਰਨਾ। ਅੱਜ ਦੀ ਜਿਹੜੀ ਇਹ ਵਿਸ਼ੇਸ਼ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ, ਇਹਦਾ ਬੇਸਿਕ ਮਕਸਦ ਇਹ ਸੀ ਕਿ ਪੰਜਾਬ ਗਵਰਨਮੈਂਟ ਨੇ 2 ਦਿਨ ਦਾ ਇੱਕ ਸਪੈਸ਼ਲ ਸੈਸ਼ਨ, ਕੋਈ ਚੰਦ ਲੈਜਿਸਲੇਸ਼ਨਸ ਲੈ ਕੇ ਆਉਣਾ ਚਾਹੁੰਦੇ ਨੇ, ਉਹਨਾਂ ਕਾਰਨ 2 ਦਿਨ ਦਾ ਸੈਸ਼ਨ ਬੁਲਾਇਆ। ਮੈਂ ਅੱਜ ਹੀ ਆਨਰੇਬਲ speaker ਸੰਧਵਾਂ ਸਾਹਿਬ ਨੂੰ ਇੱਕ ਰਿਕੁਐਸਟ ਲੈਟਰ ਲਿਖ ਕੇ ਘੱਲੀ ਹੈ, ਜਿਹਦੇ ਵਿੱਚ ਉਹਨਾਂ ਨੇ ਮੈਂ ਮੰਗ ਕੀਤੀ ਹੈ ਕਿ ਸੰਧਵਾਂ ਸਾਹਿਬ, ਜਿੱਦਣ ਦੀ ਤੁਹਾਡੀ ਸਰਕਾਰ ਬਣੀ ਆ, 3.5 ਸਾਲ ਹੋ ਚੁੱਕੇ, ਹਰ ਸੈਸ਼ਨ ਦੇ ਵਿੱਚ, ਕਿਉਂਕਿ ਮੈਂ ਲੀਡਰ ਆਫ the opposition ਆ, ਸਾਰਿਆਂ ਨਾਲੋਂ ਵੱਡੀ ਉੱਥੇ ਜਿਹੜੀ ਆਪੋਜੀਸ਼ਨ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਹੈ ਤੇ ਬਾਕੀ ਆਪੋਜੀਸ਼ਨ ਪਾਰਟੀਆਂ ਵੀ ਜਿੰਨੀਆਂ ਰੂਲਿੰਗ ਪਾਰਟੀ ਦੇ ਖਿਲਾਫ ਹੈ ਨੇ, ਹਰ ਸੈਸ਼ਨ ਵਿੱਚ ਇੱਕ ਗੱਲ ਅਸੀਂ ਸਾਫ਼ ਤੌਰ ਉਹਨਾਂ ਕੋਲ ਮੰਗ ਕਰਦੇ ਰਹੇ ਹਾਂ ਕਿ ਘੱਟ ਤੋਂ ਘੱਟ ਇੱਕ ਦਿਨ ਪੂਰਾ Law and Order ਤੇ ਡਿਸਕਸ ਕਰਨ ਵਾਸਤੇ, ਜੋ ਪੰਜਾਬ ਦੇ Law and Order the situation ਹੈ, ਉਹਦੇ ਬਾਰੇ ਡਿਸਕਸ਼ਨ ਵਾਸਤੇ ਦਿਓ। ਜਦੋਂ ਵੀ ਬਿਜ਼ਨਸ ਐਡਵਾਈਜ਼ਰੀ ਕਾਉਂਸਲ ਦੀ ਮੀਟਿੰਗ ਹੁੰਦੀ ਰਹੀ ਹੈ, ਹਰ ਦਫਾ ਸਪੀਕਰ ਸਾਹਿਬ ਪ੍ਰੋਮਿਸ ਕਰਦੇ ਰਹੇ ਨੇ ਕਿ ਬਾਜਵਾ ਸਾਹਿਬ, ਮੈਂ ਸਰਕਾਰ ਨਾਲ ਗੱਲ ਕਰਕੇ ਤੁਹਾਨੂੰ ਯਕੀਨ ਦਿਵਾਨਾ ਕਿ ਅਸੀਂ ਤੁਹਾਨੂੰ ਪੂਰਾ ਟਾਈਮ ਬਹਿਸ ਦਾ ਦੇਵਾਂਗੇ। ਬਟ ਅਜੇ ਤੱਕ, ਅੱਜ 3.5 ਸਾਲ ਬੀਤਣ ਦੇ ਬਾਵਜੂਦ ਵੀ ਇੱਕ ਵੀ ਦਿਨ ਕਿਤੇ Law and Order the discussion, ਕਿਉਂਕਿ Law and Order ਨਿਰਾ ਲੋਕਾਂ ਦੀ ਜ਼ਿੰਦਗੀ, ਉਹਨਾਂ ਦੇ ਕਾਰੋਬਾਰ ਨਾਲ ਮਹਿਫੂਜ਼ ਹੀ ਨਹੀਂ, ਇੱਥੇ Law and Order ਦੇ ਵਿੱਚ ਵੱਡੇ ਪੈਮਾਨੇ ਤੇ ਜਿਹੜਾ ਡਰੱਗ ਪੰਜਾਬ ਦੇ ਆਲਮੋਸਟ ਹਰ ਘਰ ਦੇ ਵਿੱਚ ਨੌਜਵਾਨ ਬੱਚਿਆਂ ਦੇ ਜ਼ਰੀਏ ਐਂਟਰ ਕਰ ਚੁੱਕੇ ਆ, ਇੱਕ ਬਹੁਤ ਹੀ ਭਿਆਨਕ ਉਹ ਸ਼ੇਪ ਲੈ ਚੁੱਕੇ ਆ। ਹਰ ਰੋਜ਼ ਤੁਸੀਂ ਵੇਖ ਰਹੇ ਹੋ, ਮੇਰੇ ਕੋਲ ਡਾਟਾ ਹੈ ਜਿਸ ਡਾਟਾ ਦੇ ਮੁਤਾਬਕ ਪਿਛਲੀਆਂ ਸਾਰੀਆਂ ਸਰਕਾਰਾਂ 'ਚ ਹਰ ਸਾਲ ਤਕਰੀਬਨ ਰਿਪੋਰਟਡ ਜਿਹੜੀਆਂ ਜਾਨਾਂ ਜਾ ਰਹੀਆਂ ਡਰੱਗਸ ਨਾਲ, ਉਹ ਹਰ ਸਾਲ ਡਬਲ ਹੋ ਰਹੀਆਂ ਨੇ। ਬਹੁਤ ਸਾਰੀਆਂ ਤੇ ਅਨਰਿਪੋਰਟਡ ਹੀ ਨੇ, ਕਿਉਂਕਿ ਸੋਸ਼ਲ ਟਾਬੂ ਵੀ ਹੈ। ਬਹੁਤ ਸਾਰੇ ਪਰਿਵਾਰਾਂ ਦੇ ਜੀ ਜਿਹੜੇ ਵਿਚਾਰੇ ਡਰੱਗ ਦਾ ਸ਼ਿਕਾਰ ਹੋ ਜਾਂਦੇ ਨੇ, ਉਹ ਸੁਸਾਇਟੀ ਦੀ ਸਾਹਮਣੇ ਰੱਖਦੇ ਹੋਏ ਕਿ ਸੁਸਾਇਟੀ 'ਚ ਸਾਡੇ ਪਰਿਵਾਰ ਦੀ ਬਦਨਾਮੀ ਹੋਣੀ ਹੈ, ਨੌਜਵਾਨ ਬੱਚੀਆਂ ਦੀਆਂ ਸ਼ਾਦੀਆਂ ਨੇ, ਭੈਣਾਂ ਦੀਆਂ ਸ਼ਾਦੀਆਂ, ਉਹ ਬਹੁਤ ਸਾਰੇ ਇਹਦੇ ਤੇ ਪਰਦਾ ਪਾ ਕੇ ਰੱਖਦੇ ਨੇ। ਬਟ ਜਿਹੜੇ ਰਿਪੋਰਟਡ ਪੁਲਿਸ ਕੇਸਿਸ ਨੇ, ਉਹ ਪਿਛਲੇ ਸਾਲ ਨਾਲੋਂ ਇਸ ਸਾਲ ਫੇਰ ਦੂਣੇ ਨੇ। ਇੱਕ ਪਾਸੇ ਕਹਿੰਦੇ ਅਸੀਂ ਜੰਗ ਲੜ ਰਹੇ ਹਾਂ ਜੀ, ਗਰਾਊਂਡ ਦੇ ਉੱਤੇ ਕਿਉਂਕਿ ਮੈਂ ਵੀ ਆਪਣੇ ਹਲਕੇ ਦੇ ਵਿੱਚ ਅਕਸਰ ਜਾਂਦਾ ਰਹਿਣਾ ਐਂਡ ਮੈਂ ਬਕਾਇਦਾ ਤੌਰ ਵਿਦ ਕਨਵਿਕਸ਼ਨ ਇਹ ਗੱਲ ਤੁਹਾਨੂੰ ਕਹਿ ਰਿਹਾ as responsible leader of the opposition, ਕਿਸੇ ਪਿੰਡ ਚਲੇ ਜਾਓ, ਕਿਸੇ ਕਸਬੇ ਚਲੇ ਜਾਓ, ਕਿਸੇ ਸ਼ਹਿਰ 'ਚ ਚਲੇ ਜਾਓ, ਇੱਕ ਆਨੇ ਦਾ ਵੀ ਇਹ ਜਿਹੜੀ ਪਰਸੈਪਸ਼ਨਲ ਬੈਟਲ ਹੈ, ਜਿਹਦੇ ਤੇ ਕਰੋੜਾਂ ਰੁਪਏ ਨੇ ਲਗਾ ਦਿੱਤੇ ਪ੍ਰੈਸ ਦੇ ਜ਼ਰੀਏ, ਕੋਈ ਇੱਕ ਆਨੇ ਦਾ ਹੀ ਫਰਕ ਹੈ। Ground reality is completely opposite to what the government is trying to portray. Police has completely failed. ਇਸ ਗੱਲ ਕਾਰਨ ਫੇਲ ਹੋਈ ਹੈ ਕਿ ਜਿੰਨੀਆਂ ਇਸ ਟਾਈਮ ਪੋਸਟਿੰਗਸ ਹੋ ਰਹੀਆਂ ਨੇ ਐਸਐਚਓਜ਼ ਦੀਆਂ, ਡੀਐਸਪੀਜ਼ ਦੀਆਂ, ਉਹ ਹਲਕਾ ਇੰਚਾਰਜਸ ਤੇ ਐਮਐਲਏਜ਼ ਤੇ ਮਿਨਿਸਟਰਸ ਦੇ ਕਹਿਣ ਤੇ ਹੋ ਰਹੀਆਂ ਨੇ। ਪੁਲਿਸ ਦੇ ਬਹੁਤ ਸਾਰੇ ਕਰਮਚਾਰੀ ਜਿਹੜੇ ਨੇ, ਡਾਇਰੈਕਟਲੀ ਇਹਨਾਂ ਲੋਕਾਂ ਦੇ ਨਾਲ ਇਨ ਟੱਚ ਨੇ। ਮੇਰਾ ਇਹ ਮੰਨਣਾ ਹੈ, ਭਾਵੇਂ ਮੈਕਸੀਕੋ ਦੀ ਗੱਲ ਕਰ ਲਓ, ਭਾਵੇਂ ਕੋਲੰਬੀਆ ਦੀ ਗੱਲ ਕਰ ਲਓ, ਕਿਸੇ ਦੇਸ਼ 'ਚ ਜਿੱਥੇ ਡਰੱਗ ਵਿਕਦਾ, ਜਿੰਨਾ ਚਿਰ ਡਾਇਰੈਕਟਲੀ ਪੋਲੀਟੀਕਲ ਲੀਡਰਸ਼ਿਪ ਅਤੇ ਪੁਲਿਸ ਦੀ ਲੀਡਰਸ਼ਿਪ ਇਹ ਡਰੱਗ ਡੀਲਰਸ ਦਾ ਸਾਥ ਨਹੀਂ ਦਿੰਦੇ, ਕਦੀ ਵੀ ਡਰੱਗ ਜਿਹੜਾ ਅਨਇੰਟਰਪਟਡ ਬੇਖੌਫ ਵਿਕ ਨਹੀਂ ਸਕਦਾ। ਇਹ ਨਹੀਂ ਮੈਂ ਕਹਿੰਦਾ ਦੁਨੀਆ ਭਰ 'ਚ ਵਿਕਦਾ, ਬਟ ਜਿਸ ਹਿਸਾਬ ਨਾਲ ਪੰਜਾਬ ਦੇ ਵਿੱਚ ਅਨਇੰਟਰਪਟਡ, ਬਿਨਾਂ ਖੌਫ, ਬਿਨਾਂ ਡਰ ਤੋਂ ਡਰੱਗ ਵਿਕ ਰਿਹਾ ਤੇ ਸਾਡੀਆਂ ਬਿਲਕੁਲ ਨੌਜਵਾਨ ਬੱਚੇ ਤਬਾਹ ਹੋ ਰਹੇ ਨੇ। ਬਹੁਤ ਸਾਰੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਮੈਂ ਆਪਣੇ ਲੋਕਾਂ ਨਾਲ ਗੱਲ ਕੀਤੀ ਹੈ ਕਿ ਬੱਚੇ ਬਾਹਰ ਕਿਉਂ ਭੇਜ ਰਹੇ ਹੋ, ਤੁਹਾਡਾ ਇੱਥੇ ਕਾਰੋਬਾਰ ਚੰਗਾ, ਤੁਹਾਡੇ ਕੋਲ ਜ਼ਮੀਨ ਹੈ, ਕਈ ਸਰਕਾਰੀ ਨੌਕਰੀਆਂ 'ਚ ਨੇ। ਉਹ ਕਹਿੰਦੇ ਜੀ ਕਿ ਸਾਨੂੰ ਤੇ ਆਪਣੇ ਬੱਚਿਆਂ ਦਾ ਇਹੀ ਫਿਕਰ ਕਿ ਅਜੇ ਤੱਕ ਡਰੱਗ ਤੋਂ ਬਚਿਆ, ਇੱਥੇ ਰਹਿ ਗਿਆ ਸਾਲ 2 ਸਾਲ 'ਚ ਇਹਦੇ ਹੀ ਕਾਬੂ ਨਾ ਕਿਤੇ ਚੜ੍ਹ ਜੇ ਤੇ ਉਹ ਬਾਹਰ ਜਾ ਲੈਣ। ਇੱਕ ਬਹੁਤ ਵੱਡਾ ਪੰਜਾਬ ਦੇ ਵਿੱਚ ਇਹ ਇੱਕ ਕਾਰਨ ਹੈ। ਨੰਬਰ 2, ਗੈਂਗਸਟਰਸ ਦੀ ਗੱਲ ਮੈਂ ਇੱਥੇ ਕਹਿਣਾ ਚਾਹੁੰਦਾ। ਤੁਸੀਂ ਵੇਖੋ ਕੱਲ ਅਬੋਹਰ ਦੇ ਵਿੱਚ ਜਿਹੜਾ ਇਨਸੀਡੈਂਟ ਹੋਇਆ, ਉਹ ਇੱਕ ਇਹੋ ਜਿਹੇ ਗੈਂਗਸਟਰ ਦਾ ਨਾਂ ਲੱਗਾ ਜਿਹੜਾ ਕਿਸੇ ਬੀਜੇਪੀ ਰੂਲ ਸਟੇਟ ਦੇ ਵਿੱਚ ਬੈਠਾ ਹੈ। ਇਸ ਤੋਂ ਪਹਿਲੇ ਕੁਝ ਸਾਡੇ ਜ਼ਿਲ੍ਹੇ 'ਚ ਕਿਲਿੰਗਸ ਹੋਈਆਂ ਨੇ, ਉਹ ਵੀ ਗੈਂਗਸਟਰਸ ਨਾਲ ਜੁੜੀਆਂ, ਉਹ ਵੀ ਇੱਕ ਬੀਜੇਪੀ ਰੂਲ ਸਟੇਟ ਦੇ ਵਿੱਚ ਅਸੈਮ 'ਚ ਬੈਠਾ ਹੈ ਜੀ। ਬਿਲਕੁਲ ਲੋਕਾਂ ਨੂੰ ਕੋਈ ਡਰ ਨਹੀਂ, ਕੋਈ ਖੌਫ ਨਹੀਂ। ਮੈਂ ਬਹੁਤ ਸਾਰੇ ਕੇਸਿਸ ਇਹੋ ਜਿਹੇ ਮੈਨੂੰ ਜਾਣਕਾਰੀ ਹੈ ਜਿਨ੍ਹਾਂ ਦੇ ਵਿੱਚ ਜਦੋਂ ਗੈਂਗਸਟਰਸ ਦੀਆਂ ਧਮਕੀਆਂ ਆਈਆਂ ਨੇ, ਉਹ ਪੁਲਿਸ ਅਫਸਰਾਂ ਨੂੰ ਮਿਲੇ ਨੇ, ਉਹਨਾਂ ਨੇ ਆਪਣੀ ਬੇਨਤੀ ਜਾ ਕੇ ਸਿਕਿਉਰਿਟੀ ਦੀ ਰੱਖੀ ਹੈ। ਉਹਨਾਂ ਨੂੰ ਕਈਆਂ ਨੂੰ ਇਹ ਗੱਲ ਕਹੀ ਗਈ ਹੈ ਕਿ ਜਾਂ ਤੇ ਆਪ ਨਿਬੇੜ ਲਓ, ਤੇ ਜੇ ਨਹੀਂ ਨਿਬੜਦੀ ਤੇ ਸਾਨੂੰ ਦੱਸੋ, ਅਸੀਂ ਨਿਬੇੜ ਦਿੰਦੇ। ਇਸ ਕਿਸਮ ਦੇ ਹਾਲਾਤ ਨੇ। ਸੋ ਮੈਂ ਬਕਾਇਦਾ ਤੌਰ ਸਪੀਕਰ ਸਾਹਿਬ ਨੂੰ, ਦੋ ਬਹੁਤ ਵੱਡੇ ਇਨਸੀਡੈਂਟਸ ਹੋਏ ਨੇ। ਕੱਲ੍ਹ ਹੀ ਇੱਕ ਮਾਲਵੇ ਦਾ ਬਹੁਤ ਮਸ਼ਹੂਰ ਬਿਜ਼ਨਸਮੈਨ ਵੀ ਹੈ, ਬਹੁਤ ਵੱਡੀ ਟੇਲਰਿੰਗ ਦੀ ਉਹਨਾਂ ਦੀ ਦੁਕਾਨ ਵੇਅਰਵੈਲ ਅਬੋਹਰ ਦੇ ਵਿੱਚ ਸ਼ਰੇਆਮ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। 5-4 ਜ਼ਿਲ੍ਹੇ ਜਿਹੜੇ ਨੇ ਮਾਲਵੇ ਦੇ, ਉਹ ਸਾਰੇ ਹੀ ਨੌਜਵਾਨ ਬੱਚੇ, ਚੰਗੇ ਭਲੇ ਲੋਕ ਜਿਹੜੇ ਸੀ ਆਪਣੀ ਟੇਲਰਿੰਗ ਉੱਥੋਂ ਕਰਾਉਂਦੇ। ਇੱਕ ਬੜਾ ਮਸ਼ਹੂਰ ਨਾਂ ਸੀ। ਦਿਨ ਦਿਹਾੜੇ ਕਤਲ ਜਿਹੜਾ ਬੜੀ ਦੂਰ ਤੱਕ ਜਾਂਦਾ। ਇਸ ਤੋਂ ਪਹਿਲੇ ਡਾਕਟਰ ਕੰਬੋਜ ਨੇ, ਜਿਨ੍ਹਾਂ ਦੀ ਲੜਕੀ ਵੀ ਇੱਕ ਪੰਜਾਬ ਦੀ ਫਿਲਮ ਐਕਟ੍ਰੈਸ ਹੈ ਪੰਜਾਬੀ ਮੂਵੀਜ਼ ਦੀ, ਉਹ ਵੀ ਗੋਲੀ ਦਾ ਸ਼ਿਕਾਰ ਹੋਏ, ਮੋਗੇ ਦੇ ਕਿਸੇ ਕ੍ਰਿਟੀਕਲ ਹਾਲਤ 'ਚ ਹਸਪੀਟਲ 'ਚ ਪਏ ਨੇ। ਹਰ ਰੋਜ਼ ਬੇਖੌਫ ਇਨਸੀਡੈਂਟਸ ਹੋ ਰਹੇ। ਬਿਲਕੁਲ ਪੰਜਾਬ ਪੁਲਿਸ ਤੇ ਪੰਜਾਬ ਦੀ ਸਰਕਾਰ ਜਿਹੜੀ ਹੈ, ਇਹਨਾਂ ਨੂੰ ਕੁਝ ਪਤਾ ਨਹੀਂ ਕਿ ਕਿੱਥੋਂ ਕੀ ਹੋ ਰਿਹਾ ਤੇ ਕੀ ਹੋਣਾ ਆਉਂਦੇ ਟਾਈਮ। ਸਾਨੂੰ ਖਦਸ਼ਾ ਜਿਉਂ-ਜਿਉਂ ਇਲੈਕਸ਼ਨ ਕੋਲ ਆਣੀ ਹੈ, ਗਵਰਨਮੈਂਟ ਦਾ ਕੰਟਰੋਲ ਅਫਸਰਾਂ ਤੇ ਹੋਰ ਕਮਜ਼ੋਰ ਹੁੰਦਾ ਜਾ ਰਿਹਾ, ਉਹਦੇ ਨਾਲ Law and Order ਦੀ ਹੋਰ ਸਿਚੁਏਸ਼ਨ ਜਿਹੜੀ ਹੈ ਬਹੁਤ ਸਾਰੀ ਸੀਰੀਅਸ ਹੁੰਦੀ ਜਾ ਰਹੀ। ਇਸ ਗੱਲ ਕਾਰਨ ਮੈਂ 2 ਦਿਨ ਦਾ ਰਿਕੁਐਸਟ ਕੀਤੀ ਹੈ ਕਿ ਇਸ ਸੈਸ਼ਨ ਦੇ ਵਿੱਚ 10 ਤੇ 11 ਨਾਲ ਤੁਸੀਂ 12 ਤੇ 13 ਜੋੜੋ, ਇੱਕ ਤੇ Law and Order.